ਕਿ ਕਿਸ ਤਰੀਕੇ ਦੇ ਨਾਲ ਇਹ ਝਾੜੂ ਵਾਲਿਆਂ ਦੀ ਸਰਕਾਰ ਸੂਬੇ ਨੂੰ ਲੁੱਟ ਰਹੀ ਹੈ ਤੇ ਕੁੱਟ ਰਹੀ ਹੈ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਰਪਸ਼ਨ ਚੱਲ ਰਹੀ ਹੈ, ਸਾਡਾ ਪੈਸਾ ਲੁੱਟ ਕੇ ਦਿੱਲੀ ਲਿਜਾ ਰਹੇ ਹੈ। ਸਾਡਾ ਮੁੱਖ ਮੰਤਰੀ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼, ਬਿਲਕੁਲ ਮੂਕ ਦਰਸ਼ਕ ਗੋਡੇ ਟੇਕ ਗਿਆ ਤੇ ਦਿੱਲੀ ਵਾਲੇ ਪੰਜਾਬ ਨੂੰ ਲੁੱਟ ਕੇ ਲਿਜਾ ਰਹੇ ਹੈ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ, ਲੁੱਟ ਕੇ ਲਿਜਾਣਗੇ, ਉਹੀ ਕੁਝ ਹੋ ਰਿਹਾ। ਸੋ ਉਹਦੇ ਵਾਸਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਅੱਜ ਇਹ ਮੀਟਿੰਗ ਬੁਲਾਈ ਹੈ। ਹੋਰ ਕੁਛ ਪੁੱਛਣਾ ਹੈ?
ਡਿਪੋਰਟ ਹੋਏ ਜਿਹੜੇ ਬੱਚੇ ਆ, ਉਹਨਾਂ ਬਾਬਤ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਹਾਲਾਤਾਂ ਦੇ ਵਿੱਚ ਉਹ ਆ ਰਹੇ ਨੇ?
ਮੈਂ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਹਾਂ ਕਿ ਜ਼ਰੂਰੀ ਨਹੀਂ ਹੈ ਕਿ 56 ਇੰਚ ਦਾ ਸੀਨਾ ਕੱਲਾ ਪਾਕਿਸਤਾਨ ਨੂੰ ਹੀ ਦਿਖਾਇਆ ਜਾਵੇ, ਜਿਹੜਾ ਅੱਗੇ ਤੇ ਕਹਿੰਦਾ ਕੁਝ ਨਹੀਂ ਹੈ। ਇਹਨੂੰ ਥੋੜਾ ਜਿਹਾ USA ਨੂੰ ਵੀ ਦਿਖਾ ਦਿਓ ਤੁਸੀਂ। ਅੱਜ ਉਹਨਾਂ ਦੇ ਆ ਐਪਲ ਮੋਬਾਈਲ ਆਉਂਦਾ ਉਹਨਾਂ ਦਾ, ਕਿੰਨੀਆਂ ਚੀਜ਼ਾਂ ਇੱਥੇ ਉਹ ਵੇਚਦੇ ਹੈ। ਅੱਜ ਵਾਪਸ ਭੇਜ ਦਿਓ, ਕੱਲ੍ਹ ਨੂੰ ਸਾਡੇ ਬੰਦੇ ਆਉਣੇ ਬੰਦ ਹੋ ਜਾਣੇ ਆ। ਪਹਿਲਾਂ ਵੀ ਤਾਂ ਕਾਨੂੰਨ ਇਹੀ ਸੀ, ਜ਼ਿਆਦੇ ਬੰਦੇ ਉੱਥੇ ਐਂਟਰ ਕਰੇ ਹੈ, ਉਦੋਂ ਕਾਨੂੰਨ ਹੋਰ ਸੀ। ਉਸ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਉੱਥੇ ਰੱਖਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਜੀ ਅੱਜ ਕਾਨੂੰਨ ਬਦਲ ਕੇ ਸਾਡੇ ਬੰਦੇ ਵਾਪਸ ਭੇਜ ਦਿਓ। ਸੋ ਇਹ ਬਹੁਤ ਹੀ ਮਾੜੀ ਔਰ ਨਿੰਦਣਯੋਗ ਗੱਲ ਹੈ ਤੇ ਬੀਜੇਪੀ ਦੀ ਸਰਕਾਰ ਤੇ ਸਿੱਧਮ ਸਿੱਧਾ ਮੇਰਾ ਦੋਸ਼ ਹੈ ਕਿ ਤੁਸੀਂ ਨਿਕੰਮੇ ਹੋ। ਤੁਹਾਡੇ ਹੁੰਦੇ ਹੋਏ ਸਾਡੇ ਨੌਜਵਾਨਾਂ ਨੂੰ ਦੁਰਗਤੀ ਕਰਕੇ ਵਾਪਸ ਭੇਜਿਆ ਜਾ ਰਿਹਾ, ਜਿਹੜੇ ਕਿ ਜਦ ਐਂਟਰ ਹੋਏ ਸੀ, ਜਦ ਉੱਥੇ ਕਾਨੂੰਨ ਇਹ ਸੀ ਵੀ ਇਹਨਾਂ ਨੂੰ ਫੜ ਕੇ ਇੱਕ ਦਿਨ ਬਾਅਦ ਛੱਡ ਕੇ ਇਹਨਾਂ ਪਰ ਕੇਸ ਚਲਾਓ, ਔਰ ਉਹ ਸਾਰੇ ਕੇਸ ਉੱਥੇ ਰਹਿ ਗਏ ਬੰਦੇ। ਲੇਕਿਨ ਇਹਨਾਂ ਨੂੰ ਅੱਜ ਮਾਵਾਂ ਵੀ ਬਿਲਕਦੀਆਂ, ਜ਼ਮੀਨ ਬਾਪ ਨੇ ਵੇਚ ਕੇ ਬਾਹਰ ਭੇਜਿਆ, ਏਜੰਟ ਪੈਸੇ ਖਾ ਗਏ ਹੈ ਤੇ ਹੁਣ ਉਹ ਵਾਪਸ ਆ ਕੇ ਇੱਥੇ ਕੁਝ ਕਰਨ ਦੇ ਯੋਗ ਨਹੀਂ ਹੈ। ਲੋਕ ਸਮਝ ਗਏ ਹੈ ਕਿ ਇਹ ਮਕਾਰ ਲੋਕ ਹੈ, ਇਹ ਝੂਠੇ ਲੋਕ ਹੈ, ਇਹ ਛਲਾਵਾ ਦੇ ਕੇ ਮੌਕੇ ਦੇ ਮੌਕੇ ਸੱਤਾ ਪਰ ਕਾਬਜ ਹੋ ਜਾਂਦੇ, ਬਾਅਦ ਚ ਕਰਦੇ ਕੁਝ ਨਹੀਂ। ਦਿੱਲੀ ਵਾਲਿਆਂ ਨੇ, ਲੋਕਾਂ ਨੇ ਇਹਨਾਂ ਨੂੰ ਸ਼ੀਸ਼ਾ ਦਿਖਾਤਾ। ਇਹ ਪਾਰਟੀ ਦਾ ਬਿਸਤਰਾ ਗੋਲ ਹੋ ਰਿਹਾ ਹੈ। ਦਿੱਲੀ 'ਚ ਹੋ ਗਿਆ, ਥੋੜੇ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਹੋ ਜਾਏਗਾ। ਕਾਂਗਰਸ ਪਾਰਟੀ ਨੇ, ਮੈਂ ਬੜਾ ਧੰਨਵਾਦੀ ਹਾਂ ਉਹਨਾਂ ਦਾ ਕਿ ਮੈਨੂੰ ਟਿਕਟ ਵੀ ਦਿੱਤੀ, ਮੈਂ ਐਮਪੀ ਵੀ ਬਣਿਆ, ਮੈਂ ਤਿੰਨ ਵਾਰ ਐਮਐਲਏ ਵੀ ਬਣਿਆ। ਮੈਂ ਕਾਂਗਰਸ ਪਾਰਟੀ ਦਾ ਹਮੇਸ਼ਾ ਧੰਨਵਾਦੀ ਹਾਂ। ਮੈਂ ਨਾ ਕਦੇ ਕੋਈ ਅਹੁਦਾ ਮੰਗਿਆ, ਨਾ ਮੈਂ ਕਦੇ ਅਹੁਦੇ ਦੀ ਕਿਸੇ ਰੇਸ ਵਿੱਚ ਹੁੰਦਾ, ਨਾ ਮੈਂ ਕਿਸੇ ਧੜੇਬਾਜ਼ੀ ਵਿੱਚ ਹੈ, ਨਾ ਹੀ ਮੈਂ ਕਿਸੇ ਦੇ ਖਿਲਾਫ ਹੈ। ਮੈਂ ਪਾਰਟੀ ਵਿੱਚ ਜਿਹੜਾ ਬੰਦਾ ਉਹਦਾ ਹਰ ਦਾ ਸਤਿਕਾਰ ਕਰਦਾ ਤੇ ਉਹਨਾਂ ਦੇ ਨਾਲ ਚੱਲਦਾ, ਉਹਨਾਂ ਨੂੰ ਨਾਲ ਲੈ ਕੇ ਚੱਲਦਾ। ਮੈਨੂੰ ਪਾਰਟੀ ਨੇ ਜਨਰਲ ਸੈਕਟਰੀ ਦਾ ਅਹੁਦਾ ਆਫਰ ਕੀਤਾ ਸੀ, ਮੈਨੂੰ ਉਹਨਾਂ ਨੇ ਕਿਸੇ ਸਟੇਟ ਦਾ ਇੰਚਾਰਜ ਲਗਾਉਣ ਦੀ ਵੀ ਗੱਲ ਕੀਤੀ ਸੀ। ਮੈਂ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਮੈਨੂੰ ਵੱਡਾ, ਜਿੰਨੇ ਜੋਗਾ ਮੈਂ ਹੈ ਨਹੀਂ, ਉੱਥੇ ਤੱਕ ਲੈ ਕੇ ਜਾ ਰਹੇ ਹੋ, ਪਰ ਮੈਂ ਆਪਣੇ ਇਲਾਕੇ ਵਿੱਚ ਕੰਮ ਕਰਨਾ ਚਾਹੁੰਦਾ। ਮੈਨੂੰ ਜਲੰਧਰ ਦੇ ਲੋਕਾਂ ਨੇ 1.75 ਲੱਖ ਵੋਟਾਂ ਦੇ ਨਾਲ ਜਿਤਾਇਆ, ਮੈਨੂੰ ਚਮਕੌਰ ਦੇ ਲੋਕ ਪਿਆਰ ਕਰਦੇ ਆ। ਮੈਂ ਪੰਜਾਬ ਵਿੱਚ ਹੀ ਜੇ ਕੰਮ ਕਰਨਾ ਚਾਹੁੰਦਾ, ਕਿਉਂਕਿ ਜੇ ਮੈਂ ਹੋਰ ਪਾਸੇ ਜ਼ਿਆਦਾ ਟਾਈਮ ਦਊਂਗਾ ਤਾਂ ਮੈਥੋਂ ਆਪਣੇ ਇਲਾਕਿਆਂ ਨੂੰ ਟਾਈਮ ਨਹੀਂ ਦੇ ਰਿਹਾ। ਇਸ ਕਰਕੇ ਮੈਂ ਹੱਥ ਜੋੜ ਕੇ ਮਾਫੀ ਮੰਗੀ ਹੈ। ਬਹੁਤ ਧੰਨਵਾਦ।